Hello, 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 hi, hi, how you? ਛੇਤੀ ਆ, ਤੈਨੂੰ ਅੰਗਰੇਜ਼ੀ ਆਉਂਦੀ ਆ, ਛੇਤੀ ਆ।
ਉਹ ਗੋਰੀ। ਹਾਂ, ਆਉਂਦੀ ਆ।
Hello, how are you? Good. ਦੱਸ, ਸ਼ਕਲ ਨਾ ਦਿਖਾ ਵਿੱਚ, ਬੰਦ ਕਰ ਜੂ। You smart, very smart. ਉਹ ਕੀ ਕੀ ਕਹਾਂ ਹੁਣ ਮੈਂ?
ਉਹਨੂੰ ਕਿਊਟ ਕਹਿ ਦੇ, ਕਿਊਟ।
ਕਿਊਟ। ਕਿਊਟ, ਅੱਛਾ, ਸਪੈਲਿੰਗ ਕੀ ਹੋਣਗੇ?
ਕੱਲ ਮੈਂ ਤੈਨੂੰ ਪੁੱਛ ਕੇ ਦੱਸਦਾ ਵੀਰੇ।
ਹਾਂ।
ਯਾਰ, ਕਿਊਟ ਦੇ ਸਪੈਲਿੰਗ ਕੀ ਹੁੰਦੇ ਨੇ?
ਕੀ?
ਕਿਊਟ ਦੇ।
ਉਹ ਸਹੀ ਦੀ ਦੱਸ, ਰੋਟੀ ਰੋਟੀ ਅੱਜ ਮੈਂ ਲਾ ਦੂੰ।
ਕਿਊਟ ਕੇ ਤੇ ਬੰਦਾ ਯਾਰ, K U K U, ਪਤਾ ਨਹੀਂ ਕਿਊਟ ਕਿਹੜਾ ਜਿਹੜਾ ਕੀ ਹੁੰਦਾ ਇਹ?
ਅੱਗੇ ਕੀ ਹੋਊਗਾ ਕੇ ਤੋਂ ਬਾਅਦ?
KUT ਕਿਊਟ।
ਉਹ ਕਿਉ ਤੋਂ ਲੱਗਦਾ ਮੈਨੂੰ ਤਾਂ ਕਿਉ।
ਖੜਾ, ਇੱਕ ਮਿੰਟ, ਇੱਕ ਮਿੰਟ ਰੁਕ ਜਾ। ਮੈਂ ਭੋਲੇ ਨੂੰ ਪੁੱਛਦਾ, ਭੋਲਾ ਸਕੂਲ ਜਾਂਦਾ ਜਾਂ ਕਾਲਜ ਜਾਂਦਾ ਯਾਰ ਆਪਣਾ। ਉਹ ਭੋਲੇ।
ਹਾਂ ਬਈ।
ਉਹ ਯਾਰ ਆਹ ਕਿਉ ਕੀ ਕਿਊਟ ਕੀ ਹੁੰਦਾ?
ਉਹ ਕਿਊਟ ਜਰਾ ਹੱਦ ਕਰਤੀ, ਛੇਤੀ ਦੱਸ ਦੋ ਜਾਂਦਾ ਕੰਮ ਨਿਬੜ ਜਾਣਾ। ਆ ਪੜ੍ਹੇ ਹੋਏ ਨੂੰ ਕੀ ਫਾਇਦਾ ਪੜ੍ਹੇ ਹੋਏ ਦਾ?
ਅੱਛਾ। ਅੱਛਾ, ਕਿਊਟ ਦੇ ਹੁੰਦਾ Q
ਹਾਂ ਹਾਂ।
ਹਾਂ।
I
ਹਾਂ, ਕਿਉ ਆਈ?
ਨਹੀਂ, QUI T E।
Q U I
ਲਿਖ ਲਾ ਬਈ, Q U
ਇੱਕ minute, Q U I T
T
E।
E। ਪੱਕਾ ਪਤਾ?
ਆਓ, ਕਰਨਾ ਕੀ ਹੈ ਮੈਂ?
ਉਹ ਭੇਜਣਾ ਗੋਰੀ ਨੂੰ ਵੀ ਤੂੰ ਬਹੁਤ ਸੋਹਣੀ ਆ।
ਹਾਂ।
ਪੱਕਾ ਪਤਾ?
ਹਾਂ।
ਆਓ, ਪੱਕਾ ਪਤਾ।